ਸਾਹਮਣੇ ਜੀ, ਸਾਹਮਣੇ।
ਧਾਲੀਵਾਲ ਸਾਹਿਬ, ਵਿਕਟਰੀ, ਵਿਕਟਰੀ! ਮੋਦੀ ਜੀ, ਮੋਦੀ ਜੀ।
ਭਾਟੀਆ ਸਾਹਿਬ, ਭਾਟੀਆ ਸਾਹਿਬ, ਇੱਕ ਮਿੰਟ। ਭਾਟੀਆ ਸਾਹਿਬ।
ਫੋਨ ਪਿੱਛੇ ਕਰ ਲੈ ਆਪਣਾ।
ਓ ਬੱਲੇ ਬੱਲੇ ਹੋ ਗਈ।
ਭਾਈ, ਫੋਨ ਪਿੱਛੇ।
ਗੁਰੂ ਦੀ ਨਗਰੀ
ਸਾਇਲੈਂਟ ਹੋ ਯਾਰ ਸਰ।
ਅੰਮ੍ਰਿਤਸਰ ਦੇ ਵਿੱਚ ਅੱਜ ਅਸੀਂ ਕਾਰਪੋਰੇਸ਼ਨ ਦੇ ਵਿੱਚ Mayor ਦੀ ਜਿਹੜੀ ਹੈ ਕੁਰਸੀ ਦੇ ਉੱਤੇ ਸਾਨੂੰ ਬਿਠਾਉਣ ਲਈ ਸਾਡੇ ਮਾਣਯੋਗ ਪੰਜਾਬ ਦੇ ਮੰਤਰੀ, ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਸਾਡੇ ਐਮਐਲਏ ਸਾਹਿਬਾਨ ਸੰਧੂ ਸਾਹਿਬ ਔਰ ਸਾਡੀ ਆਰਗੇਨਾਈਜੇਸ਼ਨ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਮਨੀਸ਼ ਅਗਰਵਾਲ ਜੀ, ਸਾਡੇ ਦਿਹਾਤੀ ਪ੍ਰਧਾਨ ਬਲਜਿੰਦਰ ਸਿੰਘ ਥਾਂਦੇ ਜੀ, ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਆਏ ਨੇ। ਅੱਜ ਅਸੀਂ ਇਸ
ਕਿਉਂ ਜਾਣਾ?
ਓ ਯਾਰ, ਚੁੱਪ ਯਾਰ।
ਦੇ ਉੱਤੇ ਜਿਹੜੇ ਕਾਰਪੋਰੇਸ਼ਨ ਦੇ ਸਰਕਾਰ ਕੰਮ ਕਰਾਉਣਾ ਚਾਹੁੰਦੀ ਸੀ, ਲੇਕਿਨ ਤਕਨੀਕੀ ਵਜ੍ਹਾ ਜਿਹੜੀ ਸੀਗੀ, ਅਸੀਂ ਮੱਤੇ ਨਹੀਂ ਸੀ ਪਾ ਸਕਦੇ, ਉਹਦੇ ਕਰਕੇ ਰੁਕਿਆ ਸੀ। ਇਮੀਡੀਏਟਲੀ ਅੱਜ ਅਸੀਂ ਇਹ ਜਿਹੜਾ ਹੈ ਦਫ਼ਤਰ ਦੇ ਵਿੱਚ ਆਪਣਾ ਅਹੁਦਾ ਗ੍ਰਹਿਣ ਕਰਨ ਤੋਂ ਬਾਅਦ ਇਮੀਡੀਏਟਲੀ ਜਿਹੜੇ ਸ਼ਹਿਰ ਦੇ ਰੁਕੇ ਡਿਵੈਲਪਮੈਂਟ ਦੇ ਕੰਮ ਨੇ ਜਾਂ ਹੋਣ ਵਾਲੇ ਨੇ, ਇਮੀਡੀਏਟਲੀ ਦਿਨ ਰਾਤ ਇੱਕ ਕਰਕੇ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਹੈ ਚਾਰੇ ਪਾਸੇ, ਚਾਰੇ ਤਰਫਾਂ ਜਿਹੜੀ ਹੈ ਕਰਾਂਗੇ। ਔਰ ਸਾਡੀਆਂ 85 ਵਾਰਡਾਂ ਦੇ ਵਿੱਚੋਂ 85 ਦੀਆਂ 85 ਵਾਰਡਾਂ ਜਿਹੜੀਆਂ ਨੇ ਸਾਡੀਆਂ ਨੇ, ਕੋਈ ਆਪੋਜੀਸ਼ਨ ਨਹੀਂ। ਅਸੀਂ 85 ਵਾਰਡਾਂ ਦੇ ਵਿੱਚ ਹੀ ਬਰਾਬਰਤਾ ਇਕਸੁਰਤਾ ਦੇ ਨਾਲ ਜਿਹੜੀ ਹੈ ਡਿਵੈਲਪਮੈਂਟ ਦੀ ਕਰਾਂਗੇ, ਪ੍ਰਣ ਕਰਦੇ ਹਾਂ। ਔਰ ਇਹ ਹੀ ਮੈਂ ਕਹਿਣਾ ਚਾਹੁੰਦਾ ਅੱਜ ਦੇ ਇਸ ਅਵਸਰ ਤੇ। ਆਮ ਆਦਮੀ ਪਾਰਟੀ!
ਹਾਂਜੀ, ਧਾਲੀਵਾਲ ਸਾਹਿਬ।
ਹਾਂਜੀ, ਹਾਂਜੀ।
ਧਾਲੀਵਾਲ ਸਾਹਿਬ, ਸਾਹਮਣੇ। ਕੀ ਕਹਿਣਾ ਚਾਹੁੰਦੇ ਹੋ, ਅੱਜ ਅੰਮ੍ਰਿਤਸਰ ਨੂੰ ਨਵਾਂ Mayor ਮਿਲਣ ਜਾ ਰਿਹਾ ਜੀ?
ਅੱਜ ਬਹੁਤ ਹੀ ਇਤਿਹਾਸਕ ਦਿਨ ਹੈ। ਗੁਰੂ ਰਾਮਦਾਸ ਜੀ ਦੀ ਨਗਰੀ ਅੰਮ੍ਰਿਤਸਰ ਪਵਿੱਤਰ ਸ਼ਹਿਰ ਹੈ, ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ, ਜਿੱਥੇ ਦੁਰਗਿਆਣਾ ਮੰਦਿਰ ਹੈ, ਜਿੱਥੇ ਭਗਵਾਨ ਵਾਲਮੀਕ ਜੀ ਦਾ ਮੰਦਿਰ ਹੈ। ਉਹ ਸ਼ਹਿਰ ਨੂੰ ਅੱਜ ਨਵਾਂ Mayor ਜਿਹੜਾ ਉਹ ਮਿਲਿਆ। ਕੱਲ੍ਹ ਜਿਹੜਾ ਚੋਣ ਹੋਈ ਆ, ਉਸ ਤੋਂ ਬਾਅਦ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੇ ਜਿਹੜਾ ਕੰਮ ਕਾਰ ਹੈ ਸ਼ੁਰੂ ਕਰਨ ਵਾਸਤੇ, ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਏ ਹੈ, ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ। ਇਸੇ ਕਰਕੇ ਅੱਜ ਅਸੀਂ ਮਤਲਬ ਮੋਤੀ ਭਾਟੀਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਹਾਂ। ਔਰ ਮੈਂ ਅੰਮ੍ਰਿਤਸਰ ਨਿਵਾਸੀਆਂ ਨੂੰ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਅੰਮ੍ਰਿਤਸਰ ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ। ਸਾਡੀ ਸਾਰੀ ਟੀਮ ਮੋਤੀ ਭਾਟੀਆ ਜੀ ਦੀ ਅਗਵਾਈ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਔਰ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ, ਉਹ ਨਹੀਂ ਹੋਣ ਦਿੱਤੀ ਜਾਊਗੀ। ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ, ਪਰ ਕਿਉਂਕਿ ਸਥਾਨਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਰਾ ਹੈ, ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੋਂਦ ਹੈ ਔਰ ਬਹੁਤ ਜ਼ਿਆਦੀਆਂ ਇਹਨਾਂ ਕੋਲ ਪਾਵਰਾਂ ਹੈ। ਇਸ ਕਰਕੇ ਇਸ ਨਗਰ ਨਿਗਮ ਦੇ ਹਾਊਸ ਨੂੰ ਬਣਾਉਣਾ, Mayor ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ। ਬਹੁਤ ਸਾਰੇ ਕੰਮ ਇੱਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਜਿੰਨਾ ਚਿਰ ਹਾਊਸ ਨਹੀਂ ਬਣਦਾ, ਉਸ ਤੋਂ ਬਿਨਾਂ ਉਹ ਕੰਮ ਜਿਹੜੇ ਨਹੀਂ ਹੋ ਸਕਦੇ। ਸੋ ਅੱਜ ਤੋਂ ਮਤਲਬ ਜਿਹੜੇ ਕੰਮ ਅੰਮ੍ਰਿਤਸਰ ਜ਼ਿਲ੍ਹੇ ਦੇ ਉਹ ਸ਼ੁਰੂ ਹੋ ਜਾਣਗੇ ਸ਼ਹਿਰ ਦੇ। ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ, ਸਾਡੇ Mayor ਸਾਹਿਬ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠਿਆ ਕਰਨਗੇ। ਸਾਡੇ ਜਿੰਨੇ ਐਮਸੀ ਹੈ, ਜਿੱਦਾਂ Mayor ਸਾਹਿਬ ਨੇ ਕਿਹਾ, ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਿਹੜੀ ਪਾਰਟੀ ਦਾ, ਕੌਣ ਕਿੱਥੇ ਕੌਂਸਲਰ ਹੈ। ਸਾਡੇ ਲਈ ਹਰ ਵਾਰਡ ਦਾ ਬਰਾਬਰ ਵਿਕਾਸ ਕਰਨਾ ਉਹ ਜ਼ਰੂਰੀ ਹੈ, ਸਾਰੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨੁਮਾਇੰਦੇ ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ, ਜਿਹੜੇ ਰਹਿ ਗਏ, ਜਿਹੜੇ ਹਾਰ ਗਏ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਵੀ ਬਰਾਬਰ ਇੱਜ਼ਤ ਮਾਨ ਜਿਹੜਾ ਇਸ ਹਾਊਸ ਦੇ ਵਿੱਚ ਕੀਤਾ ਜਾਊਗਾ। ਉਹਨਾਂ ਦੇ ਵੀ ਕੰਮਕਾਜ ਜਿਹੜੇ ਬਰਾਬਰ ਦੇ ਕੀਤੇ ਜਾਣਗੇ, ਜਿਹੜੇ ਸਾਡੀ ਪਾਰਟੀ ਦੇ ਵਰਕਰ ਹੈ, ਜਿਹੜੇ ਵਿਚਾਰੇ ਬੜੇ ਚਿਰ ਦੀ ਜਦੋਜਹਿਦ ਕਰਦੇ, ਜਿੱਤ ਹਾਰ ਹੋਣੀ ਹੋਰ ਗੱਲ ਹੈ, ਪਰ ਉਹ ਪਾਰਟੀ ਦੇ ਬੜੇ ਕਮਿਟਡ ਸਾਥੀ ਨੇ, ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ। ਸੋ ਮੈਂ ਤੁਹਾਡੇ ਥਰੂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਮ੍ਰਿਤਸਰ ਦਾ ਸਾਰਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਇੱਕ ਸਾਰ, ਇੱਕ ਬਰਾਬਰ ਦਾ ਹੋਏਗਾ, ਸਾਰੇ ਸ਼ਹਿਰ ਦਾ ਹੋਏਗਾ, ਕਿ ਇਹ ਨਹੀਂ ਹੈ ਕਿ ਇੱਥੇ ਆਪ ਦੇ ਮਤਲਬ ਐਮਸੀ ਹੈ, ਉੱਥੇ ਹੋ ਰਿਹਾ, ਦੂਜੇ ਥਾਂ ਨਹੀਂ ਹੋ ਰਿਹਾ। ਸਾਰੇ ਆਉਣ, ਬਾਹਾਂ ਖੁੱਲੀਆਂ, ਹਲਕੇ ਦਾ ਪਿਆਰ ਕਰਦੇ ਆ, ਸਤਿਕਾਰ ਕਰਦੇ ਆ। ਸਿਆਸਤ ਆਪਣੀ ਥਾਂ ਆ, ਪਰ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ। ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ, ਚਾਹੇ ਉਹ ਕੋਈ ਸਾਥੀ ਬੀਜੇਪੀ ਦੇ ਐਮਸੀ ਨੇ, ਕੋਈ ਅਕਾਲੀ ਦਲ ਦੇ ਆ, ਕੋਈ ਕਾਂਗਰਸ ਦੇ ਆ, ਜਿੱਥੇ ਵੀ ਉਹਨਾਂ ਦੀਆਂ ਵਾਰਡਾਂ ਦੇ ਵਿੱਚ ਕੰਮ ਹੋਣ ਵਾਲਾ, ਆ ਕੇ Mayor ਸਾਹਿਬ ਨੂੰ ਦੱਸਣ, ਉਹਨਾਂ ਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਰਾਂਗੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ।
ਧਾਲੀਵਾਲ ਸਾਹਿਬ, ਅੱਜ ਕਾਂਗਰਸ ਨੇ ਧਰਨਾ ਲਾਇਆ, ਉਹ ਕਹਿੰਦੇ ਵੀ ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ ਭੰਡਾਰੀ ਪੁਲ ਦੇ ਉੱਪਰ।
ਕਾਹਦੀ ਹੱਤਿਆ ਕੀਤੀ ਹੈ?
ਲੋਕਤੰਤਰ ਦੀ, ਡੈਮੋਕ੍ਰੇਸੀ ਦੀ ਕਹਿੰਦੇ ਹੱਤਿਆ ਕੀਤੀ ਹੈ। ਬਿਲਕੁਲ ਕਹਿੰਦੇ ਸਾਡੇ ਕੋਲ ਮੈਜੋਰਟੀ ਜ਼ਿਆਦਾ ਸੀ, ਇਹਨਾਂ ਨੇ
ਕੱਲ ਆਪਾਂ ਸਟੇ ਲਿਆਵਾਂਗੇ 24 ਘੰਟੇ ਅੰਦਰ ਹਾਈ ਕੋਰਟ।
ਮਤਲਬ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ, ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇਬਾਜ਼ ਪਾਰਟੀ ਬਣ ਗਈ, ਕੋਈ ਮੁੱਦਾ ਨਹੀਂ ਹੈ, ਕੁਝ ਨਹੀਂ ਹੈ। VOTING ਹੋਈ ਹੈ, VOTING ਦੇ ਵਿੱਚ ਹੱਥ ਖੜੇ ਕਰਾਏ ਗਏ, ਕੋਈ ਦੂਜਾ ਕੰਮ ਨਹੀਂ ਹੈ। ਉੱਥੇ ਵੀਡੀਓ ਲੱਗੇ, ਸਭ ਕੁਝ। ਕੱਲ੍ਹ ਹੀ ਦੁਪਹਿਰੇ ਹਾਈ ਕੋਰਟ ਦਾ ਆਰਡਰ ਆਇਆ, ਵੀਡੀਓ ਵਗੈਰਾ, ਸਿਕਿਉਰਿਟੀ ਵਗੈਰਾ ਹਰ ਚੀਜ਼ ਕੀਤੀ ਗਈ। ਕਾਂਗਰਸ ਜੇ ਤੇ ਆਪ ਬਣ ਜੇ, ਜੇ ਤੇ ਪ੍ਰਤਾਪ ਬਾਜਵਾ ਹੋਣੀ ਆਪ ਮੰਤਰੀ ਬਣ ਜਾਣ, ਸੋਨੀ ਜੀ ਬਣ ਜਾਣ, ਫੇਰ ਤੇ ਡੈਮੋਕ੍ਰੇਸੀ ਬਹੁਤ ਵਧੀਆ। ਜੇ ਲੋਕ ਉਹਨਾਂ ਨੂੰ ਸੜਕ ਤੇ ਕਰ ਦਿੰਦੇ ਆ, ਫਿਰ ਉਹ ਕਹਿੰਦੇ ਡੈਮੋਕ੍ਰੇਸੀ ਦੀ ਹੱਤਿਆ ਹੋ ਗਈ ਹੈ। ਉਹ ਮਤਲਬ ਜਿੰਨਾ ਚਿਰ ਤੇ ਸੱਤਾ 'ਚ ਰਹਿੰਦੇ ਆ, ਉਹਨਾਂ ਦੇ ਰਾਜ 'ਚ ਕੀ ਹੁੰਦਾ, ਕੀ ਨਹੀਂ ਹੁੰਦਾ, ਹਨੇਰਗਰਦੀ ਕਿੱਦਾਂ ਦੀ ਹੁੰਦੀ ਹੈ, ਉਹ ਨਹੀਂ ਉਹਨਾਂ ਨੂੰ ਚੇਤੇ ਆਉਂਦੀ। ਪਰ ਹੁਣ ਉਹ ਸੱਤਾ ਤੋਂ ਬਾਹਰ ਨੇ ਤੇ ਬਹੁਤ ਬੁਰੀ ਤਰ੍ਹਾਂ, ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ ਨਾ, ਹੁਣ ਉਹ ਕੁਰਸੀ ਤੋਂ ਬਿਨਾਂ ਇਦਾਂ ਤੜਫ ਰਹੇ ਆ ਸਰ। ਕੋਈ
ਕਿੰਨੀ ਦੇਰ ਦਾ ਇਹ ਮਸਲਾ ਜਿਹੜਾ ਚੱਲ ਰਿਹਾ ਕਿ ਡੌਗ ਬਾਈਟ ਹੋਊਗੀ ਤੇ ਸਰਕਾਰ ਉਹਨਾਂ ਨੂੰ ਪੈਸੇ ਦਊਗੀ, ਜਦਕਿ ਇਸ ਵੇਲੇ ਇੱਕ ਮਿੰਟ, ਮੇਰਾ ਸਵਾਲ ਪੂਰਾ ਹੋਣਾ।
ਅਸੀਂ ਕਾਹਦੇ ਸਰਕਾਰ ਵੱਲੋਂ ਤਾਂ ਕੋਈ ਗੱਲ
ਡੌਗਸ ਦਾ ਬਹੁਤ ਮਾੜਾ ਹਾਲ ਹੈ ਸਾਰੇ ਸ਼ਹਿਰ ਦੇ ਵਿੱਚ, ਕਿਸੇ ਇੱਕ ਬੰਦੇ ਨੂੰ ਤੁਸੀਂ ਪੁੱਛ ਕੇ ਵੇਖ ਲਓ, ਲੰਘਣਾ ਔਖਾ ਹੋ ਗਿਆ ਸ਼ਹਿਰ 'ਚ।
ਕੋਈ ਗੱਲ ਨਹੀਂ ਸਰ, ਅੱਜ ਹੀ ਹਾਊਸ ਬਣਿਆ, ਅੱਜ ਹੀ Mayor ਸਾਹਿਬ ਆਏ, ਜੋ ਸ਼ਹਿਰ ਦੇ ਵਿੱਚ ਕੰਮ ਰਹਿਣ ਵਾਲੇ ਸਾਰੇ ਪਹਿਲ ਦੇ ਆਧਾਰ ਤੇ ਕਰਦੇ। ਧੰਨਵਾਦ ਤੁਹਾਡਾ।
भुग्गे भुग्गे की कहानी है। तो ये तस्वीरें हैं और कमल बोरी और कुलदीप धालीवाल। हम बात कर रहे हैं तो इधर एमएलए और इधर नए।
ਭਾਜੀ ਇੱਧਰ, ਭਾਜੀ ਵੇਖੋ, ਭਗਣਾ ਸਾਹਿਬ, ਸਾਹਮਣੇ ਸਾਹਮਣੇ ਸਾਹਮਣੇ। ਚਲੋ ਡਾਕਟਰ ਸਾਹਿਬ ਆਓ ਇੱਧਰ।
ਨਹੀਂ, ਨਹੀਂ।
ਠੀਕ ਹੈ ਜੀ, ਆ ਜਾਓ ਡਾਕਟਰ ਸਾਹਿਬ ਆਓ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇਹਨਾਂ ਨੂੰ ਵਿਚਕਾਰ ਲੈ ਆਓ, ਵਿਚਕਾਰ ਲੈ ਆਓ।
ਸਾਹਮਣੇ ਵਿਖਾ, ਸਾਹਮਣੇ ਵਿਖਾ।
ਡਾਕਟਰ ਸਾਹਿਬ ਸਾਹਮਣੇ। ਡਾਕਟਰ ਸਾਹਿਬ, ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ?
ਤਾਂ ਜਿਹੜਾ ਅੰਮ੍ਰਿਤਸਰ ਦੇ ਵਿਕਾਸ ਨੂੰ ਵੀ ਲੈ ਕੇ ਜਿਹੜੀ ਗੱਲ ਵਿਖਾਈ ਗਈ ਹੈ ਕਿ ਕੋਈ ਵੀ ਵਿਕਾਸ ਜਿਹੜਾ ਉਹ ਅੰਮ੍ਰਿਤਸਰ ਦਾ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਇੱਥੋਂ ਤੱਕ ਕਿ ਅੰਮ੍ਰਿਤਸਰ ਦੀ ਨੁਹਾਰ ਬਦਲਣ ਦਾ ਵੀ ਜਿਹੜਾ ਵਾ ਉਹ ਦਾਅਵਾ ਕੀਤਾ ਗਿਆ।
ਤਾਂ ਵੇਖ ਸਕਦੇ ਹੋ ਕਿ ਵਰਕਰਾਂ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਹੈ। ਤਾਂ ਇੱਕ ਤੋਂ ਇੱਕ ਬਾਅਦ ਜੋ ਹੈ ਫੁੱਲਾਂ ਦੇ ਬੁੱਕੇ ਲੈ ਕੇ ਜਿਹੜੇ ਵਰਕਰ ਨੇ, ਸਮਰਥਕ ਨੇ, ਚਾਹਵਾਨ ਨੇ, ਉਹ ਪਹੁੰਚ ਰਹੇ ਨੇ। ਤਾਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਖੁਸ਼ੀ ਦੀ ਪੂਰੀ ਲਹਿਰ ਹੈ। ਤਾਂ ਵੇਖ ਸਕਦੇ ਹੋ ਕਿ ਦਫ਼ਤਰ ਅੰਮ੍ਰਿਤਸਰ Mayor ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਰਸ਼ ਹੈ, ਪੂਰਾ ਰਸ਼ ਹੈ। ਤਾਂ ਲੋਕ ਆ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ ਲੋਕ ਜੋ ਆ ਸਨਮਾਨਿਤ ਕਰਨ ਲਈ Mayor ਕੌਂਸਲਰ ਜਤਿੰਦਰ ਸਿੰਘ ਮੋਤੀ ਭਾਟੀਆ ਨੂੰ ਕਰਨ ਲਈ ਪਹੁੰਚ ਰਹੇ ਨੇ। ਵੇਖ ਸਕਦੇ ਹੋ ਕਿ ਫੁੱਲਾਂ ਦੇ ਗੁਲਦਸਤੇ ਲੈ ਕੇ ਜਿਹੜਾ ਲੋਕ ਪਹੁੰਚ ਰਹੇ ਨੇ ਜੋ Mayor ਅੰਮ੍ਰਿਤਸਰ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਕਾਰਪੋਰੇਸ਼ਨ ਦਫ਼ਤਰ ਦੀਆਂ ਨੇ, Mayor ਦਫ਼ਤਰ ਦੀਆਂ ਨੇ, ਜਿੱਥੇ ਵਰਕਰ ਵੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਪੁੱਜੇ ਹੋਏ ਨੇ।